ਸਤਿ ਸ਼੍ਰੀ ਅਕਾਲ, ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਬੇਸਣ ਤੇ ਮੈਦੇ ਦਾ ਚਿੱਲਾ। ਹਾਂਜੀ, ਇੱਕ ਕੱਪ ਮੈਂ ਇੱਕ ਕੌਲੀ ਲਈ ਹੈ ਬੇਸਣ ਦੀ, ਇੱਕ ਕੌਲੀ ਲਈ ਹੈ ਮੈਦੇ ਦੀ, ਉਹਨੂੰ ਮੈਂ ਛਾਣ ਲਿਆ। ਹਾਂਜੀ, ਹੁਣ ਪਾਣੀ ਨਾਲ ਆਪਾਂ ਇਹਨੂੰ ਘੋਲ ਬਣਾਵਾਂਗੇ, ਪਾਣੀ ਦਾ ਘੋਲ ਬਣਾਵਾਂਗੇ। ਇਹ ਨਾ ਪਤਲਾ ਰੱਖਣਾ, ਨਾ ਆਪਾਂ ਸਖਤ ਰੱਖਣਾ, ਠੀਕ ਠਾਕ ਰੱਖਣਾ। ਇਹ ਆਪਣਾ ਸਖਤ ਆ ਹਜੇ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਹਾਂਜੀ, ਇਹਦੇ ਵਿੱਚ ਨਮਕ ਪਾ ਲਿਆ। ਹਾਂਜੀ, ਕਸਤੂਰੀ ਮੇਥੀ ਪਾ ਲਈ। ਥੋੜ੍ਹੀ ਥੋੜ੍ਹੀ ਪਾ ਲੈਣੀ ਹੈ ਜੀ ਇਹਦੇ ਵਿੱਚ ਪਹਿਲਾਂ ਹੀ। ਥੋੜ੍ਹੀ ਜਿਹੀ ਮਿਰਚ ਪਾ ਲਈ। ਹਾਂਜੀ, ਇਹਨੂੰ ਆਪਾਂ ਮਿਲਾ ਲਵਾਂਗੇ। ਹਜੇ ਆਪਣਾ ਸਖਤ ਆ ਘੋਲ ਇਹ, ਇਹਦੇ ਵਿੱਚ ਹਜੇ ਥੋੜ੍ਹਾ ਪਾਣੀ ਹੋਰ ਪਊਗਾ। ਹਾਂਜੀ, ਇਹਨੂੰ ਆਪਾਂ ਪਤਲਾ ਕਰਾਂਗੇ ਘੋਲ ਨੂੰ। ਹਾਂਜੀ, ਇਹਨੂੰ ਆਪਾਂ ਘੋਲਣਾ ਇਸ ਚੰਗੀ ਤਰੀਕੇ ਨਾਲ ਘੋਲਣਾ ਜੀ, ਇਹਦੇ ਵਿੱਚ ਕੋਈ ਗੁਠਲੀ ਨਾ ਪੈ ਜਾਵੇ। ਇਸ ਕਰਕੇ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਇਹਨੂੰ ਮੁਲਾਇਮ ਜਿਹਾ ਇਹਦਾ ਬੈਟਰ ਤਿਆਰ ਕਰਾਂਗੇ। ਹਾਂਜੀ, ਦੇਖੋ ਜੀ, ਹੁਣ ਆਪਣਾ ਬੈਟਰ ਠੀਕ ਆ, ਇਹ ਇੱਦਾਂ ਦਾ ਹੋਣਾ ਚਾਹੀਦਾ। ਅਤੇ ਇਹਦੇ ਵਿੱਚ ਮੈਂ ਪਾ ਦਾਂਗਾ ਬੇਕਿੰਗ ਸੋਡਾ, ਅੱਧਾ ਚਮਚ ਬੇਕਿੰਗ ਸੋਡੇ ਦਾ ਪਾਉਣਾ, ਬੇਕਿੰਗ ਪਾਊਡਰ ਨਹੀਂ ਪਾਉਣਾ। ਬੇਕਿੰਗ ਸੋਡਾ ਪਾ ਕੇ ਇਹਨੂੰ ਆਪਾਂ 10 ਮਿੰਟ ਲਈ ਇਹਨੂੰ ਆਪਾਂ ਰੈਸਟ 'ਤੇ ਰੱਖਾਂਗੇ, ਫਿਰ 10 ਮਿੰਟਾਂ ਬਾਅਦ ਦਿਖਾਉਂਦੇ ਹਾਂ ਜੀ। 10 ਮਿੰਟ ਹੋ ਗਏ ਨੇ। ਹੁਣ ਇਹ ਘੋਲ ਦੇਖੋ ਜੀ ਆਪਣਾ ਵਧੀਆ ਫੁੱਲ ਵੀ ਗਿਆ ਅਤੇ ਨਰਮ ਵੀ ਹੋ ਗਿਆ।
ਹਾਂਜੀ, ਆਪਾਂ ਤੇਲ ਇੱਧਰ ਰੱਖ ਲਿਆ, ਤੇਲ 'ਚ ਆਪਾਂ ਗਰਮ ਦੇਖ ਲੈਂਦੇ ਹਾਂ, ਹੋ ਗਿਆ। ਆਪਾਂ ਥੋੜ੍ਹੀ ਜਿਹੀ ਬੂੰਦਾਂ ਪਾ ਕੇ ਬੇਸਣ ਦੀਆਂ, ਅਤੇ ਹੁਣ ਆਪਣਾ ਤੇਲ ਗਰਮ ਆ, ਇਹਦੇ ਵਿੱਚ ਆਪਾਂ ਉਹ ਚੀਲੇ ਪਾਉਣੇ ਸ਼ੁਰੂ ਕਰਦੇ ਹਾਂ। ਇਹਨੂੰ ਪੂੜੇ ਵੀ ਕਹਿ ਸਕਦੇ ਹਾਂ, ਚੀਲੇ ਵੀ ਕਹਿ ਸਕਦੇ ਹਾਂ। ਹਾਂਜੀ, ਇੱਦਾਂ ਕੜਛੀ ਨਾਲ ਪਾਈ ਜਾਣੇ ਆ ਅਤੇ ਥੱਲੇ ਨਹੀਂ ਲੱਗਦੇ, ਇਹਨਾਂ ਨੇ ਆਪਣੇ ਆਪ ਹੀ ਉੱਪਰ ਆ ਜਾਣਾ। ਦੇਖੋ ਜੀ, ਜਾਲੀਦਾਰ ਬਣੇ ਆ, ਇਸ ਕਰਕੇ ਆਪਣਾ ਇੱਥੋਂ ਪਤਾ ਚੱਲਦਾ ਕਿ ਬੈਟਰ ਆਪਣਾ ਵਧੀਆ ਤਿਆਰ ਹੋਇਆ ਹੋਇਆ। ਜੇ ਜਾਲੀ ਨਾ ਪਵੇ ਚਿੱਲਿਆਂ ਵਿੱਚ, ਫਿਰ ਆਪਣਾ ਬੈਟਰ ਤਿਆਰ ਨਹੀਂ ਹੈਗਾ। ਦੇਖੋ ਜੀ, ਜਾਲੀ ਕਾਫੀ ਜਾਲੀਆਂ ਪੈ ਗਈਆਂ ਨੇ। ਹੁਣ ਇਹਨੂੰ ਆਪਾਂ ਪਲਟੀਆਂ ਮਾਰ ਦੇਵਾਂਗੇ ਇਹਨਾਂ ਦੀਆਂ। ਹਾਂਜੀ, ਸਾਰਿਆਂ ਦੀਆਂ ਪਲਟੀਆਂ ਮਾਰ ਦੇਵਾਂਗੇ ਆਪਾਂ, ਦੂਜੇ ਪਾਸੇ ਵੀ ਆਪਾਂ ਪਕਾ ਲਵਾਂਗੇ। ਹਾਂਜੀ, ਪਲਟੀਆਂ ਮਾਰਤੀਆਂ ਇਹਨਾਂ ਦੀਆਂ, ਪਾਸੇ ਪਲਟਤੇ ਨੇ। ਇੱਧਰੋਂ ਵੀ ਆਪਾਂ ਪਕਾਵਾਂਗੇ ਇਹਨਾਂ ਨੂੰ। ਫਿਰ ਆਪਾਂ ਜ਼ਿਆਦਾ ਸੇਕ ਨਹੀਂ, ਇਹ ਸੇਕ ਨਹੀਂ ਇਹਨਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ, ਅਤੇ ਥੋੜ੍ਹੇ ਸੇਕ ਨਾਲ ਹੀ ਇਹ ਬਣ ਜਾਂਦੇ ਆ। ਹਾਂਜੀ, ਆਪਾਂ ਇਹਨੂੰ ਅਜੇ ਥੋੜ੍ਹਾ ਜਿਹਾ ਹੋਰ ਸੇਕ ਲਵਾਵਾਂਗੇ। ਹਾਂਜੀ, ਹੁਣ ਆਪਣੇ ਹਾਂਜੀ ਬਣ ਕੇ ਤਿਆਰ ਆ ਜੀ। ਹੁਣ ਆਪਾਂ ਇਹਨਾਂ ਨੂੰ ਦੂਸਰੇ ਪਾਸੇ ਪਲਟੀ ਮਾਰ ਕੇ ਆਪਾਂ ਇਹਨਾਂ ਨੂੰ ਹੁਣ ਕੱਢ ਲਵਾਂਗੇ। ਹੁਣ ਤਿਆਰ ਆ ਜੀ ਆਪਣੇ ਇਹ। ਇੰਨਾ ਕੁ ਸੇਕ ਲਵਾਉਣਾ ਜੀ, ਜ਼ਿਆਦਾ ਨਹੀਂ ਲਵਾਉਣਾ। ਜ਼ਿਆਦਾ ਲਵਾਉਂਗੇ ਤਾਂ ਇਹ ਕਾਲੇ ਹੋ ਜਾਣਗੇ, ਕਲਰ ਵਧੀਆ ਨਹੀਂ ਆਉਣਾ ਹੈਗਾ ਇਹਨਾਂ ਦਾ, ਨਾ ਖਾਣ ਨੂੰ ਵਧੀਆ ਲੱਗਣੇ ਆ। ਇਸ ਕਰਕੇ ਬਸ ਲਾਈਟ ਜਿਹੇ ਹੀ ਰੱਖਣੇ ਆ, ਇਹਦਾ ਕਲਰ ਲਾਈਟ ਜਿਹਾ ਹੀ ਰੱਖਣਾ ਵਾ। ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ, ਇੱਕ ਪਲੇਟ ਮੇ ਕੱਢ ਲਾਂਗੇ।
ਬਾਕੀ ਜਿਹੜਾ ਥੋੜ੍ਹਾ ਬੈਟਰ ਹੋਰ ਬਚਿਆ ਮੇਰਾ, ਉਹ ਵੀ ਮੈਂ ਇੱਦਾਂ ਹੀ ਬਣਾ ਲਾਂਗੀ। ਹਾਂਜੀ, ਜਿਹੜਾ ਆਪਣਾ ਥੋੜ੍ਹਾ ਬੈਟਰ ਹੋਰ ਬਚਿਆ ਹੋਇਆ, ਆਪਾਂ ਇਹਨੂੰ ਵੀ ਇੱਦਾਂ ਹੀ ਬਣਾ ਲਵਾਂਗੇ। ਫਿਰ ਆਪਾਂ ਇਹਦੀ ਪਲੇਟਿੰਗ ਕਰਾਂਗੇ। ਇਹ ਵੀ ਕੜਛੀ ਨਾਲ ਇੱਦਾਂ ਹੀ ਪਾ ਲੈਣਾ ਬੈਟਰ ਨੂੰ। ਹਾਂਜੀ, ਇਹਦੇ ਵੀ ਦੇਖੋ ਜਾਲੀਆਂ ਕਿੰਨੀਆਂ ਜਾਲੀਦਾਰ ਬਣਿਆ ਇਹ। ਹਾਂਜੀ, ਤੁਸੀਂ ਇਹੀ ਦੇਖਣਾ ਕਿ ਜਦੋਂ ਜਾਲੀ ਆਪਣਾ ਬੈਟਰ ਵਧੀਆ ਤਰੀਕੇ ਨਾਲ ਉਦੋਂ ਤਿਆਰ ਹੁੰਦਾ ਜਦੋਂ ਇਹ ਜਾਲੀ ਪੈਣੀ ਸ਼ੁਰੂ ਹੋ ਜਾਂਦੀ ਆ। ਜਾਲੀ ਦੇਖੋ, ਸਾਰਿਆਂ 'ਤੇ ਜਾਲੀ ਵਧੀਆ ਪਈ ਆ। ਹਾਂਜੀ, ਇਹਨੂੰ ਹੁਣ ਆਪਾਂ ਪਲਟੀਆਂ ਮਾਰ ਦਾਂਗੇ ਇਹਨਾਂ ਦੀਆਂ ਵੀ। ਹਾਂਜੀ, ਇਹਨੂੰ ਵੀ ਥੋੜ੍ਹੀ ਦੇਰ ਪਕਾਵਾਂਗੇ ਆਪਾਂ ਦੂਸਰੇ ਪਾਸੇ, ਫਿਰ ਆਪਾਂ ਇਹਨਾਂ ਨੂੰ ਵੀ ਕੱਢ ਲਵਾਂਗੇ। ਮੇਰੀ ਵੀਡੀਓ ਜੋ ਜੇ ਤੁਹਾਨੂੰ ਚੰਗੀਆਂ ਲੱਗਦੀਆਂ ਤਾਂ ਤੁਸੀਂ ਲਾਈਕ, ਕਮੈਂਟ, ਸਬਸਕ੍ਰਾਈਬ ਕਰ ਦਿਆ ਕਰੋ ਜੀ। ਹਾਂਜੀ, ਇਹ ਵੀ ਬਣ ਗਏ ਹੁਣ ਆਪਣੇ, ਇਹਨਾਂ ਨੂੰ ਵੀ ਆਪਾਂ ਕੱਢ ਲਵਾਂਗੇ। ਹਾਂਜੀ, ਸਾਰਿਆਂ ਨੂੰ ਕੱਢ ਲਵਾਂਗੇ ਆਪਾਂ। ਹੁਣ ਆਪਾਂ ਪਲੇਟਿੰਗ ਕਰਾਂਗੇ। ਹਾਂਜੀ, ਪਲੇਟ ਦੇ ਵਿੱਚ ਮੈਂ ਸਾਰੇ ਰੱਖ ਲਏ ਨੇ ਚੀਲੇ।
ਚਿੱਲੇ ਵੀ ਕਹਿ ਸਕਦੇ ਹਾਂ, ਪੂੜੇ ਵੀ ਕਹਿ ਸਕਦੇ ਹਾਂ ਇਹਨੂੰ। ਤੇ ਆਪਾਂ ਇਹ 'ਤੇ ਇਮਲੀ ਦੀ ਜਿਹੜੀ ਚਟਣੀ ਬਣਾ, ਇਮਲੀ ਦਾ ਜਿਹੜੀ ਉਹ ਬਣਾਈ ਆ ਚਟਣੀ, ਇਹ ਆਪਾਂ ਪਾਵਾਂਗੇ। ਇਹ ਇਹਦੇ ਨਾਲ ਮਿਲਾਪ ਆ ਇਹਦਾ ਚਟਣੀ ਦਾ, ਇਮਲੀ ਦੀ ਚਟਣੀ ਨਾਲ ਹੀ ਇਹ ਵਧੀਆ ਲੱਗਦੇ ਆ ਇਹ। ਉੱਤੋਂ ਦੀ ਟੋਮੈਟੋ ਸੌਸ। ਹਾਂਜੀ, ਟੋਮੈਟੋ ਸੌਸ ਪਾਤੀ ਆ। ਹੁਣ ਆਪਾਂ ਇਹ 'ਤੇ ਦਹੀਂ ਪਾਵਾਂਗੇ। ਥੋੜ੍ਹਾ ਥੋੜ੍ਹਾ ਦਹੀਂ ਪਾਉਣਾ, ਦਹੀਂ ਨੂੰ ਪਤਲਾ ਨਹੀਂ ਕਰਨਾ, ਗਾੜ੍ਹਾ ਹੀ ਰੱਖਣਾ ਦਹੀਂ ਆਪਾਂ ਨੇ। ਉਹ ਉੱਪਰ ਦੀ ਉਹ ਪਾ ਦੇਣਾ। ਹੁਣ ਇਹ 'ਤੇ ਟਮਾਟਰ ਤੇ ਪਿਆਜ਼ ਰੱਖ ਦੇਵਾਂਗੇ। ਹਾਂਜੀ, ਪਿਆਜ਼ ਤੇ ਟਮਾਟਰ ਰੱਖ ਕੇ ਇਹਤੇ ਆਪਾਂ ਚਾਟ ਮਸਾਲਾ ਪਾ ਦੇਵਾਂਗੇ, ਹਰੀ ਮਿਰਚ ਰੱਖ ਦੇਵਾਂਗੇ। ਤੇ ਹਾਂਜੀ, ਹੁਣ ਆਪਣਾ ਚਿੱਲੇ ਆ ਆਪਣੇ ਤਿਆਰ ਨੇ। ਤੇ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਸਪੋਰਟ ਦੀ ਜ਼ਰੂਰਤ ਆ ਜੀ ਸਾਨੂੰ, ਇਸ ਕਰਕੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਮੇਰੀ ਵੀਡੀਓ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ।